ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਸਰਹੱਦੀ ਜ਼ਿਲ੍ਹਾ Ferozepur ਦੇ ਵਿੱਚ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਇੱਕ ਨਸ਼ਾ ਤਸਕਰ ਦਾ ਜਿਹੜਾ ਘਰ ਜਿਹੜਾ ਹੈਗਾ ਥੋੜੀ ਦੇਰ ਤੱਕ ਢਾਇਆ ਜਾਣਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਪਿੰਡ ਨਿਹਾਲਾ ਕਿਲਚਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਡਰੱਗ ਨਸ਼ਾ ਤਸਕਰ ਦੇ ਘਰ ਨੂੰ ਢਾਉਣ ਦੀ ਜਿਹੜੀ ਕਵਾਇਦ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਗਈ ਹੈਗੀ। ਇਸ ਘਰ ਦਾ ਸਮਾਨ ਜਿਹੜਾ ਹੈਗਾ ਉਹ ਟਰਾਲੀਆਂ ਉੱਤੇ ਜਿਹੜਾ ਹੈਗਾ ਉਹ ਲੋਡ ਕੀਤਾ ਜਾ ਰਿਹਾ ਹੈਗਾ। ਇਸ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਕੋਠੀ ਜਿਹੜੀ ਹੈਗੀ ਆ ਨਸ਼ਾ ਤਸਕਰ ਦੇ ਵੱਲੋਂ ਜਿਹੜਾ ਹੈਗਾ ਸਰਹੱਦੀ ਜ਼ਿਲ੍ਹਾ Ferozepur ਦੇ ਪਿੰਡ ਨਿਹਾਲਾ ਕਿਲਚਾ ਵਿੱਚ ਬਣਾਈ ਗਈ ਹੈਗੀ ਆ। ਇੱਥੋਂ ਜੇਕਰ ਆਪਾਂ ਗੱਲ ਕਰਦੇ ਹੈਗੇ ਆ ਤੇ ਇਹ ਤੋਂ ਥੋੜੀ ਦੂਰ ਤੇ ਇੱਕ ਕਿਲੋਮੀਟਰ ਤੇ ਹੀ ਜਿਹੜਾ ਅ, ਹਿੰਦ ਅਤੇ ਪਾਕਿਸਤਾਨ ਦਾ ਜਿਹੜਾ ਹੈਗਾ ਬਾਰਡਰ ਹੈਗਾ, ਤੇ ਇਹ ਪਰਿਵਾਰ ਜਿਹੜਾ ਨਸ਼ਾ ਤਸਕਰ ਦਾ ਵੱਡਾ ਜਿਹੜਾ ਕੰਮ ਕਰਦੇ ਸੀ। ਇਸ ਪਰਿਵਾਰ ਦੇ ਉੱਤੇ ਕਰੀਬ ਜਿਹੜੇ ਹੈਗੇ ਆ ਦੱਸਿਆ ਜਾ ਰਿਹਾ ਹੈਗਾ ਕਿ ਪੁਲਿਸ ਵੱਲੋਂ ਉਨੱਤੀ ਤੋਂ ਤੀਹ ਜਿਹੜੇ ਹੈਗੇ ਆ ਮਾਮਲੇ ਦਰਜ ਹੈਗੇ ਨੇ, ਤੇ ਬੀਤੇ ਦਿਨ ਹੀ ਜਿਹੜਾ ਪੁਲਿਸ ਵੱਲੋਂ ਇਹਨਾਂ ਦੇ ਇੱਕ ਅ, ਭਾਂਜੇ ਬਦਲ ਵੱਲੋਂ ਜਿਹੜਾ ਇੱਕ ਮਾਮਲਾ ਪੁਲਿਸ ਨੇ ਦਰਜ ਕੀਤਾ ਹੈ, ਉਸ ਵ- ਵੱਲੋਂ ਵੀ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਦੀ ਡਰੱਗ ਮਨੀ ਅਤੇ ਡੇਢ ਸੌ ਗ੍ਰਾਮ ਜਿਹੜੀ ਹੈਗੀ ਆ ਉਹ ਫੀਮ ਜਿਹੜੀ ਉਸ ਤੋਂ ਬਰਾਮਦ ਕੀਤੀ ਗਈ ਹੈਗੀ ਹੈ।
ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਹੈ ਜੀ। ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਪਰ ਜਿਹੜਾ ਇਹ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੈ, ਜਿਹੜੇ ਇਹਨਾਂ ਨੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਨਸ਼ਿਆਂ ਨੂੰ ਵੇਚ ਕੇ, ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਕੇ, ਬਰਬਾਦ ਕਰਕੇ ਜੋ ਇਹਨਾਂ ਨੇ ਪੈਸੇ ਬਣਾਏ ਹੋਏ ਆ, ਤੇ ਉਹ ਪੈਸਿਆਂ ਦਾ ਇਹਨਾਂ ਨੇ ਇੱਕ ਆਹ ਮਹਿਲਨੁਮਾ ਘਰ, ਵੱਡਾ ਘਰ ਬਣਾਇਆ, ਜਿਸ ਦਾ ਤੁਸੀਂ ਦੇਖ ਸਕਦੇ ਆ ਵੀ ਇੰਨੀ ਸਿਕਿਉਰਿਟੀ, ਇੰਨਾ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਲਾ ਕੇ ਤੇ ਉੱਚੀਆਂ ਕੋਈ ਬਾਰਾਂ ਪੰਦਰਾਂ ਫੁੱਟ ਕੰਧਾਂ, ਇਹ ਜੇਲ੍ਹ ਦਾ ਇਹੋ ਜਿਹਾ ਕੁਝ ਹੁੰਦਾ। ਇਹਨਾਂ ਨੇ ਐਸਾ ਬਣਾ ਕੇ ਜਿਹੜੇ ਨਸ਼ੇ ਤੋਂ ਬਣਾਏ ਹੋਏ ਪੈਸੇ, ਕਾਰੋਬਾਰ ਤੋਂ ਨਜਾਇਜ਼ ਪੈਸੇ ਬਣਾਏ, ਉਹਦਾ ਘਰ ਬਣਾਇਆ। ਇਹ ਇਹਦੀ ਅੱਜ ਡਿਮੋਲਿਸ਼ ਕਰਨ ਦੀ ਸਾਡੇ ਤੋਂ ਪ੍ਰਸ਼ਾਸਨ ਵੱਲੋਂ ਪੁਲਿਸ ਸਹਾਇਤਾ ਵੀ ਮੰਗੀ ਗਈ, ਜਿਸ ਤੇ ਅਸੀਂ ਪੁਲਿਸ ਸਹਾਇਤਾ ਦੇ ਕੇ ਇਸ ਦਾ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹਦੇ ਵਿੱਚ ਇਸ ਨੂੰ ਡਿਮੋਲਿਸ਼ ਕਰ ਰਹੇ ਆ। ਤੇ ਇੱਥੇ ਮੈਂ ਦੱਸਣਾ ਚਾਹਣਾ ਵੀ ਜਿਹੜਾ ਇਹ ਜੋਗਿੰਦਰ ਸਿੰਘ ਸ਼ੰਮੀ ਆ, ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਇਹ ਇਹਦੇ ਤੇ ਉਨੱਤੀ ਮੁਕੱਦਮੇ ਦਰਜ ਹੈ, ਜਿਹੜੇ ਐਨਡੀਪੀਐਸ ਦੇ ਉਨੱਤੀ ਮੁਕੱਦਮੇ ਦਰਜ, ਜਿਨ੍ਹਾਂ ਚੋਂ ਪੰਜ ਚੋਂ ਸਜ਼ਾ ਹੋ ਚੁੱਕੀ ਹੈ, ਦੋ ਚੋਂ ਬਰੀ ਹੈ ਤੇ ਸੋਲਾਂ ਹਜੇ ਜ਼ੇਰੇ ਸ਼ਿਕਾਇਤ ਹੈ ਤੇ ਛੇ ਹਜੇ ਅੰਡਰ ਇਨਵੈਸਟੀਗੇਸ਼ਨ ਕੇਸ ਹੈ। ਇਹ ਬਠਿੰਡੇ ਜੇਲ੍ਹ ਚ ਬੰਦ ਹੈ ਜੀ। ਤੇ ਇਹ ਲੁੱਟਾਂ ਖੋਹਾਂ ਦੇ ਵੀ ਇਹਦੇ ਵਿੱਚ ਇਹਦੇ ਤੇ ਮੁਕੱਦਮੇ ਦਰਜ ਹੈ। ਤੇ ਇਵੇਂ ਹੀ ਜਿਹੜਾ ਇਸ ਦਾ ਸੋਨੂ ਪੁੱਤਰ ਲਾਲ ਸਿੰਘ, ਜਿਹੜਾ ਇਹਦਾ ਭਰਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਹੈ। ਇਹ ਦੋ 'ਚ ਸਜ਼ਾ ਹੋ ਚੁੱਕਿਆ ਹੈ, ਇੱਕ ਚ ਬਰੀ ਹੈ, ਗੋਇੰਦਵਾਲ ਜੇਲ੍ਹ ਚ ਹੈ। ਲਾਲ ਸਿੰਘ ਪੁੱਤਰ ਸੁੰਦਰ ਸਿੰਘ ਵਾਸੀ ਨਿਹਾਲਾ ਕਿਲਚਾ, ਇਹ ਵੀ ਇਹਨਾਂ ਦੇ ਲਾਲ ਇਹਦਾ ਭਰਾ ਇੱਕ, ਉਹਦੇ ਤੇ ਦੋ ਪਰਚੇ ਦਰਜ ਹੈ ਜੀ। ਇੱਕ ਕੁਸ਼ਲਿਆ ਬਾਈ ਪਤਨੀ ਲਾਲ ਸਿੰਘ, ਦੋ ਪਰਚੇ ਉਹਦੇ ਤੇ ਦਰਜ ਹੈ। ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ, ਪਿੰਡ ਨਿਹਾਲਾ ਕਲਚਾ, ਇੱਕ ਪਰਚਾ ਉਹਦੇ ਤੇ ਦਰਜ ਹੈ। ਤੇ ਇਹ ਇੰਨੇ ਪਰਚੇ ਦਰਜ ਹੈ। ਇੱਥੇ ਇੱਕ ਹੋਰ ਵੀ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ ਵੀ ਇਹਦੇ ਕੁਲਦੀਪ ਸਿੰਘ ਪੁੱਤਰ ਸੁਰਜੀਤ ਸਿੰਘ, ਵੇੜਾ ਬਘੇਲਾ, ਥਾਣਾ ਮਹਿਤਪੁਰ, ਜੋ ਇਹਦਾ ਮਾਮਾ ਅਹ, ਲਾਲ ਸਿੰਘ ਇਹਦਾ ਮਾਮਾ ਲੱਗਦਾ। ਇਹ ਵੀ ਅਸੀਂ ਜਿਹੜਾ ਕੱਲ ਅਸੀਂ ਮੁਕੱਦਮਾ ਪਰਸੋਂ ਗਿਆਰਾਂ ਤਰੀਕ ਨੂੰ ਅ, ਮੁਕੱਦਮਾ ਨੰਬਰ ਉਨਾਨਵੇਂ ਮਿਤੀ ਗਿਆਰਾਂ ਪੰਜ ਪੱਚੀ ਨੂੰ, ਜਿਹਦੇ ਵਿੱਚ ਅ, ਡੇਢ ਸੌ ਗ੍ਰਾਮ ਅਫੀਮ ਸੀ ਤੇ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ ਮਿਲਿਆ ਸੀ। ਉਹ ਇਸ ਦਾ ਭਾਂਜਾ ਹੈ, ਜਿਹੜੇ ਇਸ ਅ, ਜਿਹੜਾ ਪੈਡਲਰ ਹੈ, ਜਿਹੜਾ ਇਹ ਸਪਲਾਇਰ ਹੈ, ਸਮਗਲਰ ਹੈ ਵੱਡੇ ਲੈਵਲ ਦਾ।
ਯਾਨੀ ਕਿ
ਤੇ ਉਹ ਵੀ ਉਹ ਵੀ ਇਹਦਾ ਘਰ ਹੈ ਜਿਹੜਾ ਇਸ ਬੰਦੇ ਦਾ, ਜਿਹੜਾ ਅ, ਜੋਗਿੰਦਰ ਸਿੰਘ ਸ਼ੰਮੀ ਦਾ ਘਰ ਹੈ ਸ਼ਹਿਰ ਦੇ ਵਿੱਚ Ferozepur, ਉੱਥੋਂ ਉਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਰਿਕਵਰੀ ਹੋਈ ਸੀ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਏ ਦੀ, ਜਿਹੜੇ ਡਰੱਗ ਮਨੀ ਸਮੇਤ, ਜਿਹੜਾ ਕਿ ਇਹ ਡਰੱਗਸ ਦਾ ਇਲ ਗੋਟਨ ਮਨੀ ਹੈ, ਜਿਹੜਾ ਨਜਾਇਜ਼ ਇਹ ਡਰੱਗਸ ਨੂੰ ਵੇਚ ਕੇ ਇਹਨਾਂ ਨੇ ਨਜਾਇਜ਼ ਕਮਾਈ ਕੀਤੀ।
ਪੂਰਾ ਪਰਿਵਾਰ ਹੀ ਸਰ ਇਹਨਾਂ ਦਾ?
ਸਰ, ਕਤਲ ਵੀ ਇੱਕ ਕੀਤਾ ਸੀ ਇਹਨਾਂ ਨੇ, ਕਤਲ ਵੀ ਕੀਤਾ ਸੀ।
ਯਾਨੀ ਕਿ ਸਾਰਾ ਪਰਿਵਾਰ ਹੀ
ਹਾਂਜੀ, ਉਹ ਵੀ ਇੱਕ ਮੁਕੱਦਮਾ ਹੈ, ਉਨੱਤੀ ਮੁਕੱਦਮੇ ਤੇ ਦਰਜ, ਜਿਹਨਾਂ ਚੋਂ ਪੰਜਾਂ 'ਚ ਸਜ਼ਾ ਹੋ ਚੁੱਕਿਆ ਉਹਦੇ ਵਿੱਚ।
ਯਾਨੀ ਕਿ ਸਾਰਾ ਪਰਿਵਾਰ ਹੀ ਇਸ ਦੇ ਵਿੱਚ ਨਸ਼ੇ ਦੀ ਦਲਦਲ 'ਚ।
ਹਾਂ, ਤੁਸੀਂ ਦੇਖੋ ਤੁਹਾਡੇ ਸਾਹਮਣੇ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਅ, ਨਸ਼ੇ ਦੇ ਪੈਸੇ ਤੋਂ ਅਜਿਹੀ ਏਡੀ ਵੱਡੀ ਜਾਇਦਾਦ ਬਣਾਈ ਹੈ, ਜਿਹੜੀ ਆ ਅ, ਘੱਟੋ ਘੱਟ ਕਰੋੜ ਰੁਪਏ ਤੋਂ ਉੱਪਰ ਦੀ ਜਾਇਦਾਦ ਹੋਣੀ ਹੈ।
ਇਹ ਸਰ ਕਿੰਨੇ ਏਰੀਆ ਦੇ ਵਿੱਚ ਬਣੀ ਹੋਊਗੀ?
ਇਹ ਹੁਣੇ ਜੀ ਇਹ ਅ, ਡੇਢ ਦੋ ਕਨਾਲ ਚ, ਦੋ ਤਿੰਨ ਕਨਾਲ ਚ ਹੋਊਗੀ।
ਨਹੀਂ ਸਰ, ਏਕੜ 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 ਲੈਂਡ ਖਾਲੀ ਕਰਾ।
ਸਰ, ਜਿਹੜੀ ਮਿਸੀ ਤੇ ਬੇਟੀ ਦੇ ਪਰਚੇ, ਉਹ ਕਾਹਦੇ ਕਿਹੜੀ ਜਿਹੜੇ ਮਿਸੀ ਤੇ ਬੇਟੀ ਦੇ ਪਰਚੇ ਹੈ ਜੀ, ਉਹ ਕਾਹਦੇ ਕਾਹਦੇ ਪਰਚੇ ਹੈ ਜੀ?
ਇੱਕ ਏਕੜ ਲੈਂਡ, ਇੱਕ ਏਕੜ ਲੈਂਡ ਹੈ ਜੀ ਇਹ। ਉਹ ਐਨਡੀਪੀਐਸ ਦੇ ਜੀ।
ਐਨਡੀਪੀਐਸ।
ਹਾਂਜੀ।
ਸਰ, ਇਹ ਜਿਹੜੀ ਮ- ਮਕਾਨ ਢਾਇਆ ਜਾ ਰਿਹਾ, ਸ਼ਹਿਰੀ ਬਣਿਆ ਕਿ ਉਹ ਮਕਾਨ ਵੀ ਇੱਦਾਂ ਹੀ?
ਦੇਖੋ ਜੀ, ਉਹਦੀ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ, ਜਿਹੜਾ ਕੋਈ ਇਹ ਤਾਂ ਬਿਲਕੁਲ ਇਲੀਗਲ ਜਗ੍ਹਾ ਤੇ ਬਣਿਆ ਹੋਇਆ, ਇਲੀਗਲੀ ਬਣਿਆ ਹੋਇਆ, ਤੇ ਉਹਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਾਨੂੰਨ ਅਨੁਸਾਰ, ਕਾਨੂੰਨ ਤੋਂ ਅਸੀਂ ਬਾਹਰ ਜਾਣਾ ਨਹੀਂ, ਕਾਨੂੰਨ ਅਨੁਸਾਰ ਕਾਰਵਾਈ।
ਇਹ ਸਰ ਪੰਜਾਬ ਸਰਕਾਰ ਦੀ ਜਗ੍ਹਾ ਜੀ?
ਹਾਂਜੀ, ਇਹ ਹਾਂਜੀ ਇਹ ਜਿਹੜੀ provincial government, Punjab government,
ਇਹਦੇ ਨਾਲ ਸਰ ਇੱਕ
Provincial government, Punjab ਸਰਕਾਰ ਮਾਲਕ।
ਪੰਜਾਬ ਸਰਕਾਰ।
ਇਹਦੇ ਨਾਲ ਇੱਕ ਪੰਦਰਾਂ ਕਿੱਲੇ ਹੋਰ ਵੀ ਹੈ ਜਿਹੜੀ ਵਾਹੀ ਵਾਹੀ ਕਰਦੇ ਆ।
ਜਿਹੜੀ ਇਹ ਕੋਈ ਵੀ ਨੋਟਿਸ ਆਊਗੀ ਜੀ, ਉਸ ਤੇ ਉਵੇਂ ਹੀ ਕਾਰਵਾਈ ਕੀਤੀ ਜਾਊਗੀ, ਉਸ ਤੇ ਵੀ ਅੱਗੇ ਕਾਰਵਾਈ ਕਰਾਂਗੇ। ਹੁਣ ਇੱਕ ਏਕੜ ਦੇ ਵਿੱਚ ਇਹ ਜਿਹੜੀ ਅ, ਕੋਠੀ ਬਣੀ ਹੋਈ ਹੈ, ਜਿਹੜਾ ਮਹਿਲਨੁਮਾ ਕੋਠੀ ਹੈ ਜੀ, ਇੱਕ ਏਕੜ 'ਚ ਹੈ, ਇਸ ਤੇ ਕਾਰਵਾਈ ਹੋ ਰਹੀ ਹੈ ਜੀ। ਠੀਕ ਹੈ।
ਹਾਂਜੀ।
ਪ੍ਰੋਵਿੰਸ਼ੀਅਲ ਗਵਰਨਮੈਂਟ ਮਾਲਕ ਹੈ ਜੀ, ਸਰਕਾਰ ਮਾਲਕ ਹੁੰਦੀ ਹੈ ਜੀ।
ਹੂੰ।
ਇਹ ਇਸ ਬਾਬਤ ਪ੍ਰਾਪਰਟੀ ਨੂੰ ਖਾਲੀ ਕਰਾਉਣ ਬਾਬਤ ਐਸਡੀਐਮ ਸਾਹਿਬ ਦੀ ਅਦਾਲਤ 'ਚ ਮੁਕੱਦਮਾ ਚੱਲਦਾ ਹੈ, ਐਸਡੀਐਮ ਹੁਸ਼ਿਆਰ ਅ, Ferozepur ਦੀ ਕੋਰਟ ਦੇ ਵਿੱਚ। ਉਹਨਾਂ ਵੱਲੋਂ ਐਸਡੀਐਮ, ਮਾਨਯੋਗ ਐਸਡੀਐਮ Ferozepur ਦੀ ਅਦਾਲਤ ਨੇ ਇਸ ਪ੍ਰਾਪਰਟੀ ਨੂੰ ਵਕੇਟ ਕਰਾਉਣ ਵਾਸਤੇ ਮਾਰਚ ਮਹੀਨੇ ਦੇ ਵਿੱਚ ਆਰਡਰ ਕੀਤੇ ਸੀ। ਤਾਂ ਉਹਦੀ ਕੰਪਲਾਈਂਸ ਵਾਸਤੇ ਫਿਰ ਸਾਨੂੰ ਸਿਕਿਉਰਿਟੀ ਚਾਹੀਦੀ ਸੀ ਜਾਂ ਹੋਰ ਸਾਰਾ ਸਿਸਟਮ ਚਾਹੀਦਾ ਸੀ। ਅੱਜ ਸਾਨੂੰ ਸਿਕਿਉਰਿਟੀ ਵੀ ਮਿਲੀ ਆ ਤੇ ਅੱਜ ਅਸੀਂ ਉਹ ਆਰਡਰਾਂ ਦੀ ਕੰਪਲਾਈਂਸ ਕਰਾਉਣ ਵਾਸਤੇ ਆਏ ਆ।
ਹੁਣ ਇਹ ਸਾਰਾ ਖਾਲੀ ਕਰ- ਕਬਜ਼ਾ ਅਸੀਂ ਲੈਣਾ, ਖਾਲੀ ਕਰਨਾ, ਇਹਨੂੰ ਢਾਹ ਕੇ ਕਬਜ਼ਾ ਲਿਆ ਜਾਵੇ।
ਸਰ, ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮ- ਮਕਾਨ ਢਾਹ, ਨਸ਼ਾ ਨੂੰ ਲੈ ਕੇ ਢਾਹ ਰਹੇ ਕਿ ਵੈਸੇ ਹੀ ਸਰ ਇਹ ਢਾਹ ਰਹੇ ਆ?
ਨਹੀਂ ਜੀ, ਨਹੀਂ, ਇਹ ਪ੍ਰਾਪਰਟੀ ਬਣੀ ਹੋਈ ਹੈ, ਨਸ਼ੇ ਤੋਂ ਅਹ, ਪੈਸੇ ਕਮਾ ਕੇ ਬਣੀ ਹੈ, ਇਸ ਕਰਕੇ ਇਹਨੂੰ ਲਾ
ਸਰ, ਇਹ ਤਾਂ ਨਸ਼ੇ ਨੂੰ ਲੈ ਕੇ ਸ਼ਹਿਰ ਵੀ ਦੀ ਕੋਠੀ ਬਣੀ ਹੈ ਸਰ।
ਉਹ ਅਹ, ਮੈਨੂੰ ਜਿਹੜਾ ਐਸਡੀਐਮ ਸਾਹਿਬ ਦੀ ਕੋਰਟ ਦਾ ਫੈਸਲਾ ਜਿਹੜਾ ਆ ਅੱਜ ਇਸ ਪ੍ਰਾਪਰਟੀ ਦੇ ਅਗੇਂਸਟ, ਆਪਾਂ ਉਹ ਤੇ ਅਗਜ ਕਾਰਵਾਈ ਕਰਾਂਗੇ।
Thank you sir.
ਤੇ ਨਸ਼ਿਆਂ ਵਿਰੁੱਧ ਜਿਹੜੀ ਅੱਜ Ferozepur ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਇੱਕ ਨਸ਼ਾ ਤਸਕਰ ਦਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਘਰ ਨੂੰ ਜਿਹੜਾ ਹੈਗਾ ਢਾਹ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੱਜ ਜਿਹੜਾ ਪੀਲਾ ਪੰਜਾ ਹੈਗਾ, ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਜਿਹੜਾ ਉਹ ਅੱਜ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਹੈਗਾ ਉਹ ਚੱਲਿਆ ਹੈਗਾ। ਇਸ ਨਸ਼ਾ ਤਸਕਰ ਦੇ ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਦੇ ਉੱਪਰ ਜਿਹੜੇ ਹੈਗੇ ਆ ਉਹ ਉਨੱਤੀ ਤੋਂ ਤੀਹ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ, ਕਿਉਂਕਿ ਉਹ ਉਸ ਵੱਲੋਂ ਜਿਹੜਾ ਹੈਗਾ ਵੱਡੀ ਪੱਧਰ ਤੇ ਨਸ਼ੇ ਦਾ ਕਾਰੋਬਾਰ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਪੁਲਿਸ ਨੇ ਜਿਹੜੀ ਵੱਡੀ ਕਾਰਵਾਈ ਇਸ ਨਸ਼ਾ ਤਸਕਰ ਦੇ ਉੱਤੇ ਕੀਤੀ ਗਈ ਹੈਗੀ, ਕਿਉਂਕਿ ਸਰਕਾਰ ਨੇ ਕਿਹਾ ਕਿ ਜੇ ਕੋਈ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈਗਾ ਜਾਂ ਕੋਈ ਨਸ਼ਾ ਵੇਚਦਾ ਹੈਗਾ ਜਾਂ ਕਿਸੇ ਤਰ੍ਹਾਂ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਸ ਤਹਿਤ ਅੱਜ Ferozepur ਦੇ ਵਿੱਚ ਵੱਡੀ ਜਿਹੜੀ ਹੈਗੀ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰ ਦੇ ਘਰ ਨੂੰ ਜਿਹੜਾ ਉਹ ਢਹਿ ਢੇਰੀ ਕੀਤਾ ਜਾ ਰਿਹਾ। ਪ੍ਰਸ਼ਾਸਨ ਦਾ ਜਿਹੜਾ ਹੈਗਾ ਪੀਲਾ ਪੰਜਾ ਉਹ ਲਗਾਤਾਰ ਚੱਲ ਰਿਹਾ ਹੈਗਾ। ਘਰ ਜਿਹੜਾ ਹੈਗਾ ਨਸ਼ਾ ਤਸਕਰ ਦਾ ਘਰ ਜਿਹੜਾ ਢਾਇਆ ਜਾ ਰਿਹਾ, ਉਸ ਵੱਲੋਂ ਜਿਹੜਾ ਨਸ਼ੇ ਦੇ ਕਾਰੋਬਾਰ ਤੋਂ ਜਿਹੜੀ ਵੱਡੀ ਆਪਣੀ ਮਹਿਲ ਨੁਮਾ ਕੋਠੀ ਬਣਾਈ ਸੀ, ਉਸ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਢਾਹ ਦਿੱਤਾ ਗਿਆ ਹੈਗਾ, ਪ੍ਰਸ਼ਾਸਨ ਵੱਲੋਂ ਢਹਿ ਢੇਰੀ ਕਰਤਾ ਗਿਆ ਹੈ। Ferozepur ਤੋਂ ਬਲਵੀਰ ਸਿੰਘ ਜੋਸਨ ਦੀ ਰਿਪੋਰਟ, Ajit Web T V.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ।